ਹੈਲੋ ਦੋਸਤੋ, Rajni ki Duniya channel ਤੇ ਸਵਾਗਤ ਹੈ ਜੀ ਤੁਹਾਡਾ। ਕੱਲ੍ਹ ਅਸੀਂ ਮਲਾਈ ਤੋਂ ਮੱਖਣ ਤਿਆਰ ਕੀਤਾ ਸੀ ਤੇ ਮੱਖਣ ਨੂੰ ਅਸੀਂ ਫਰਿੱਜ ਵਿੱਚ ਰੱਖ ਦਿੱਤਾ ਸੀ। ਅੱਜ ਅਸੀਂ ਇਸ ਦਾ ਤੁਹਾਨੂੰ ਘਿਓ ਬਣਾ ਕੇ ਦੱਸਾਂਗੇ। ਕੱਲ੍ਹ ਜਿਹੜਾ ਅਸੀਂ ਮੱਖਣ ਕੱਢਿਆ ਸੀ ਤਾਂ ਉਹਨੂੰ ਅਸੀਂ ਫਰਿੱਜ ਵਿੱਚ ਰੱਖ ਦਿੱਤਾ ਸੀ ਤੇ ਦੇਖੋ, ਸਾਡਾ ਮੱਖਣ ਜੰਮ ਗਿਆ ਤੇ ਇਹਦੇ ਵਿੱਚ ਬਿਲਕੁਲ ਵੀ ਲੱਸੀ ਨਹੀਂ ਦਿਖਾਈ ਦਿੰਦੀ ਪਈ। ਹੁਣ ਅਸੀਂ ਇਸ ਦਾ ਤੁਹਾਨੂੰ ਘਿਓ ਬਣਾ ਕੇ ਦੱਸਾਂਗੇ। ਕੱਲ੍ਹ ਜਿਹੜਾ ਅਸੀਂ ਮੱਖਣ ਬਣਾਇਆ ਸੀ, ਮਲਾਈ ਵਿੱਚ ਅਸੀਂ ਨਿੰਬੂ ਪਾਇਆ ਸੀ। ਨਿੰਬੂ ਪਾਉਣ ਨਾਲ ਇੱਕ ਤਾਂ ਮੱਖਣ ਜ਼ਿਆਦਾ ਬਣਦਾ ਅਤੇ ਦੂਜਾ ਘਿਓ ਵੀ ਜ਼ਿਆਦਾ ਬਣ ਕੇ ਤਿਆਰ ਹੁੰਦਾ ਆ। ਅਤੇ ਜਦੋਂ ਤੁਸੀਂ ਵੀ ਘਿਓ ਬਣਾਉਣਾ ਤਾਂ ਮੱਖਣ ਕੱਢਣ ਤੋਂ ਪਹਿਲਾਂ ਮਲਾਈ ਵਿੱਚ ਨਿੰਬੂ ਜ਼ਰੂਰ ਪਾ ਲੈਣਾ। ਮੈਂ ਅੱਜ ਉਸ ਦਾ ਹੀ ਘਿਓ ਤੁਹਾਨੂੰ ਬਣਾ ਕੇ ਦੱਸਣ ਲੱਗੀ ਹਾਂ। ਅਤੇ ਗੈਸ ਦੇ ਉੱਪਰ ਅਸੀਂ ਪਤੀਲਾ ਰੱਖਤਾ ਅਤੇ ਇਹਦੇ ਵਿੱਚ ਅਸੀਂ ਮੱਖਣ ਪਾਵਾਂਗੇ। ਸਾਰਾ ਮੱਖਣ ਅਸੀਂ ਪਤੀਲੇ 'ਚ ਪਾਤਾ ਤੇ ਪੰਜਾਂ ਮਿੰਟਾਂ 'ਚ ਹੀ ਘਿਓ ਬਣ ਕੇ ਤਿਆਰ ਹੋ ਜਾਏਗਾ ਤੇ ਘਿਓ ਨੂੰ ਜ਼ਿਆਦਾ ਟਾਈਮ ਵੀ ਨਹੀਂ ਲੱਗੇਗਾ। ਮੱਖਣ ਤੋਂ ਜਦੋਂ ਅਸੀਂ ਘਿਓ ਬਣਾਉਂਦੇ ਹਾਂ ਤਾਂ ਘਿਓ ਬਹੁਤ ਜਲਦੀ ਤਿਆਰ ਹੋ ਜਾਂਦਾ ਆ ਤੇ ਟਾਈਮ ਵੀ ਘੱਟ ਲੱਗਦਾ ਤੇ ਗੈਸ ਦੀ ਵੀ ਕਾਫੀ ਬਚਤ ਹੁੰਦੀ ਆ। ਦੇਖੋ, ਮੱਖਣ ਸਾਡਾ ਮੈਲਟ ਹੁੰਦਾ ਪਿਆ ਤੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਮੈਲਟ ਕਰ ਲੈਂਦੇ। ਦੇਖੋ, ਮੱਖਣ ਸਾਡਾ ਮੈਲਟ ਹੋ ਗਿਆ ਤੇ ਹੁਣ ਅਸੀਂ ਮੀਡੀਅਮ ਗੈਸ ਤੇ ਇਸ ਨੂੰ ਬਣਾਵਾਂਗੇ ਘਿਓ ਨੂੰ। ਵਿੱਚ ਵਿੱਚ ਘਿਓ ਨੂੰ ਹਿਲਾਉਂਦੇ ਰਵਾਂਗੇ। ਹਿਲਾਉਣ ਨਾਲ ਇਹ ਕਿ ਘਿਓ ਪਤੀਲੇ ਨਾਲ ਨਹੀਂ ਲੱਗੇਗਾ। ਇਹ ਸਾਡਾ ਕਿਲੋ ਦਾ ਡੱਬਾ ਹੈ। ਇਹ ਡੱਬੇ ਨੂੰ ਅਸੀਂ ਭਰ ਕੇ ਦੱਸਾਂਗੇ ਤੁਹਾਨੂੰ। ਇਹ ਦੇਖੋ, ਘਿਓ ਸਾਡਾ ਬਣ ਗਿਆ। ਘਿਓ 'ਚ ਬਹੁਤ ਹੀ ਵਧੀਆ ਖੁਸ਼ਬੂ ਆਉਂਦੀ ਪਈ ਹੈ। ਜਦੋਂ ਘਿਓ ਦੇ ਵਿੱਚ ਵਧੀਆ ਜਿਹੀ ਖੁਸ਼ਬੂ ਜਾਂ ਘਿਓ ਦੀ ਖੁਸ਼ਬੂ ਆਉਣ ਲੱਗ ਜਾਏ ਤੇ ਸਮਝੋ ਘਿਓ ਬਣ ਗਿਆ। ਜੇ ਤੁਸੀਂ ਮਲਾਈ ਦੇ ਵਿੱਚ ਨਿੰਬੂ ਉਦੋਂ ਨਹੀਂ ਪਾਇਆ ਤਾਂ ਜਦੋਂ ਤੁਸੀਂ ਮੱਖਣ ਤੋਂ ਘਿਓ ਬਣਾਉਣਾ, ਉਦੋਂ ਅੱਧਾ ਨਿੰਬੂ ਵਿੱਚ ਪਾ ਸਕਦੇ ਹੋ। ਉਹਦੇ ਨਾਲ ਘਿਓ ਤੁਹਾਡਾ ਕਦੇ ਵੀ ਖਰਾਬ ਨਹੀਂ ਹੋਏਗਾ ਤੇ ਸਮੈਲ ਨਹੀਂ ਆਉਣੀ ਘਿਓ 'ਚ। ਇਹ ਦੇਖੋ, ਘਿਓ ਬਣ ਗਿਆ। ਹੁਣ ਅਸੀਂ ਇਸ ਨੂੰ ਠੰਡਾ ਹੋਣ ਦਿੰਦੇ ਹਾਂ ਤੇ ਜਦੋਂ ਸਾਡਾ ਘਿਓ ਠੰਡਾ ਹੋ ਜਾਏਗਾ ਤੇ ਫਿਰ ਅਸੀਂ ਤੁਹਾਨੂੰ ਡੱਬੇ 'ਚ ਪਾ ਕੇ ਦੱਸਾਂਗੇ ਸਾਡਾ ਘਿਓ ਕਿੰਨਾ ਬਣਿਆ। ਨਿੰਬੂ ਪਾ ਕੇ ਬਣਾਉਣ ਨਾਲ ਘਿਓ ਜ਼ਿਆਦਾ ਬਣਦਾ ਆ ਤਾਂ ਟਾਈਮ ਬਿਲਕੁਲ ਘੱਟ ਲੱਗਦਾ ਆ ਤੇ ਗੈਸ ਦੀ ਇੰਨੀ ਬਚਤ ਹੁੰਦੀ ਆ, ਤੁਸੀਂ ਜਦੋਂ ਮਰਜ਼ੀ ਘਿਓ ਨੂੰ ਬਣਾ ਸਕਦੇ ਹੋ, ਨਾ ਹੀ ਜ਼ਿਆਦਾ ਭਾਂਡੇ ਲਿਬੜਦੇ ਨੇ। ਹਾਂਜੀ, ਘਿਓ ਸਾਡਾ ਠੰਡਾ ਹੋ ਗਿਆ। ਹੁਣ ਅਸੀਂ ਤੁਹਾਨੂੰ ਡੱਬੇ ਵਿੱਚ ਘਿਓ ਪਾ ਕੇ ਦੱਸਾਂਗੇ। ਲਓ ਜੀ, ਸਾਡਾ ਘਿਓ ਨਾਲ ਡੱਬਾ ਭਰ ਗਿਆ। ਇਹ ਦੇਖੋ, ਘਿਓ ਦੇ ਵਿੱਚੋਂ ਸਿੱਡੀ ਵੀ ਕਿੰਨੀ ਘੱਟ ਨਿਕਲੀ ਹੈ। ਇਸ ਸਿੱਡੀ ਨੂੰ ਅਸੀਂ ਸੁੱਟਣਾ ਨਹੀਂ, ਜਦੋਂ ਕੋਈ ਚੀਜ਼ ਬਣਾਵਾਂਗੇ ਤਾਂ ਉਹਦੇ 'ਚ ਅਸੀਂ ਪਾਵਾਂਗੇ। ਲੋ ਜੀ, ਡੱਬਾ ਸਾਡਾ ਪੂਰਾ ਹੀ ਘਿਓ ਨਾਲ ਭਰ ਗਿਆ ਆ। ਤੇ ਤੁਸੀਂ ਵੀ ਇਸ ਤਰੀਕੇ ਨਾਲ ਘਿਓ ਤਿਆਰ ਕਰ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। Thank you for watching my video.